ਖਬਰਾਂ ਦੇ ਵੱਲ ਆਈਏ ਤੇ ਸ਼ੁਰੂਆਤ ਕਰੀਏ ਪੰਜਾਬੀ ਯੂਨੀਵਰਸਿਟੀ ਤੋਂ। ਸ਼ਰਮਾ ਜੀ ਕਹਿੰਦੇ ਪੰਜਾਬੀ ਯੂਨੀਵਰਸਿਟੀ ਦੇ ਹੁਣ ਵਿੱਚ ਹੁਣ ਦਸਤਖਤ ਜਿਹੜੇ ਨੇ ਉਹ ਪੰਜਾਬੀ ਦੇ ਵਿੱਚ ਕਰਨੇ ਲਾਜ਼ਮੀ ਕਰ ਦਿੱਤੇ ਗਏ ਆ ਜੀ।
ਬਿਲਕੁਲ ਪ੍ਰਵੀਨ ਜੀ, ਇਹ ਨਵਾਂ ਸਰਕੂਲਰ ਜਾਰੀ ਹੋਇਆ, ਉਹਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਹੁਕਮ ਚਾੜੇ ਗਏ ਨੇ। ਮੈਨੂੰ ਲੱਗਦਾ ਕਿ ਬਹੁਤ ਦੇਰ ਨਾਲ ਆਇਆ ਪਰ ਸਹੀ ਫੈਸਲਾ ਹੈ।
ਹੂੰ ਹੂੰ
ਜਦੋਂ ਯੂਨੀਵਰਸਿਟੀ ਦਾ ਨਾਂ ਹੀ ਆਪਣੇ ਆਪ 'ਚ ਸਪਸ਼ਟ ਹੈ ਕਿ ਇਹ ਪੰਜਾਬੀ ਭਾਸ਼ਾ ਨੂੰ ਪਰਨਾਈ ਹੋਈ ਯੂਨੀਵਰਸਿਟੀ ਹੈ, ਭਾਸ਼ਾ ਆਧਾਰਿਤ ਯੂਨੀਵਰਸਿਟੀ ਹੈ, ਤੇ ਫਿਰ ਉਹਦੇ ਵਿੱਚ ਇਹ ਤਾਂ ਸਾਰਾ ਕੁਝ ਬਹੁਤ ਪਹਿਲਾਂ ਲਾਗੂ ਹੋ ਜਾਣਾ ਚਾਹੀਦਾ ਸੀ।
ਪੰਜਾਬੀ ਆ। ਹੂੰ ਹੂੰ ਸਹੀ ਹੈ।
ਚਲੋ, ਧੰਨਵਾਦ ਕਰਨਾ ਚਾਹੁੰਦੇ ਹਾਂ ਅਸੀਂ ਇਸ ਸਮੇਂ ਦੇ ਉਪ ਕੁਲਪਤੀ ਡਾਕਟਰ ਜਗਦੀਪ ਸਿੰਘ ਜੀ ਹੋਰਾਂ ਦਾ, ਜਿਨ੍ਹਾਂ ਨੇ ਬਕਾਇਦਾ ਸਰਕੂਲਰ ਜਾਰੀ ਕਰਦਿਆਂ ਹੋਇਆਂ ਕਿਹਾ ਕਿ ਇਹ ਹੁਕਮ ਪੰਜਾਬ ਯੂਨੀਵਰਸਿਟੀ ਦੇ ਸਾਰੇ ਵਿਭਾਗਾਂ ਨੂੰ, ਸਾਰੇ ਵਿਭਾਗਾਂ 'ਚ ਤਾਇਨਾਤ ਹਰ ਛੋਟੇ ਵੱਡੇ ਕਰਮਚਾਰੀ ਨੂੰ ਹੈ ਕਿ ਉਹ ਤੁਰੰਤ ਪ੍ਰਭਾਵ ਤੋਂ ਆਪਣੇ ਹਰ ਕੰਮਕਾਜ ਦੇ ਵਿੱਚ, ਹਰ ਆਪਣੇ ਫੈਸਲੇ ਦੇ ਵਿੱਚ, ਹਰ ਆਪਣੀ ਲਿਖਤ ਦੇ ਹਵਾਲੇ ਨਾਲ ਜਿੱਥੇ ਵੀ ਉਸ ਦੇ ਦਸਤਖਤਾਂ ਦੀ ਜ਼ਰੂਰਤ ਹੋਵੇ, ਉਹ ਆਪਣੀ ਮਾਂ ਬੋਲੀ ਪੰਜਾਬੀ 'ਚ ਕਰੇ।
ਹੂੰ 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 ਹੂੰ
ਬਕਾਇਦਾ ਤੌਰ ਤੇ ਸਿੱਖਿਅਤ ਨਾਲ ਸੰਬੰਧਿਤ ਜਿਹੜੇ ਨੁਮਾਇੰਦੇ ਉੱਥੇ ਤਾਇਨਾਤ ਨੇ, ਉੱਥੇ ਕਰਮਚਾਰੀ ਨੇ, ਜਾਂ ਦੂਸਰੇ ਵਿਭਾਗਾਂ 'ਚ ਸਹਾਇਕ ਹੋਰ ਤਰ੍ਹਾਂ ਦੇ ਸੇਵਾਵਾਂ ਦੇ ਲਈ ਮੁਲਾਜ਼ਮ ਉੱਥੇ ਤਾਇਨਾਤ ਨੇ, ਉਹ ਸਾਰੇ, ਮਤਲਬ ਕਿਸੇ ਵੀ ਕੈਟਾਗਰੀ ਦਾ ਕੋਈ ਵੀ ਮੁਲਾਜ਼ਮ ਹੋਵੇ, ਉਹਨਾਂ ਸਾਰਿਆਂ ਦੇ ਲਈ ਇਹ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ, ਹਰ ਵਿਭਾਗ ਦੇ ਲਈ ਜਾਰੀ ਕੀਤੇ ਗਏ ਨੇ, ਔਰ ਇਸ ਨੂੰ ਤੁਰੰਤ ਪ੍ਰਭਾਵ ਤੋਂ ਲਾਗੂ ਕਰਨ ਦਾ ਵੀ ਹੁਕਮ ਦਿੱਤਾ ਗਿਆ, ਜਿਹੜਾ ਸਵਾਗਤਯੋਗ ਕਦਮ ਹੈ।
ਹੂੰ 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 ਹੂੰ
ਵੈਸੇ ਤਾਂ ਜਦੋਂ ਪੰਜਾਬ ਸਰਕਾਰ ਨੇ ਹੁਕਮ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਹਰ ਸਰਕਾਰੀ ਵਿਭਾਗ 'ਚ ਕੰਮ ਪੰਜਾਬੀ 'ਚ ਹੋਊਗਾ, ਤੇ ਇਹ ਸਾਰੇ ਖੇਤਰ ਵੀ ਉਹਦੇ ਅਧੀਨ ਹੀ ਆਉਂਦੇ ਨੇ,
ਹੂੰ ਹੂੰ
ਤਾਂ ਤਾਂ ਫਿਰ ਬਹੁਤ ਪਹਿਲਾਂ ਸਾਰੇ ਕਿਤੇ ਹੋ ਜਾਣਾ ਚਾਹੀਦਾ।
ਹੂੰ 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 ਸਹੀ।
ਚਲੋ, ਪੰਜਾਬ ਯੂਨੀਵਰਸਿਟੀ ਨੇ ਵਿਲੱਖਣ ਤੌਰ ਦੇ ਉੱਤੇ ਆਪਣੇ ਪੱਧਰ ਤੇ ਪਹਿਲ ਕਦਮੀ ਕਰਕੇ ਇੱਕ ਵਾਹਵਾਹੀ ਖੱਟਣ ਵਾਲਾ ਕਦਮ ਚੁੱਕਿਆ।
ਹੂੰ ਹੂੰ
ਮੈਨੂੰ ਲੱਗਦਾ ਇਹ ਤੋਂ ਵੀ ਬਾਕੀ ਧਿਰਾਂ ਵੀ ਮਤਲਬ ਦਿਸ਼ਾ ਨਿਰਦੇਸ਼ ਲੈ ਲੈਣ ਜਾਂ ਇਸ ਦੀ ਨਕਲ ਕਰ ਲੈਣ, ਇਸ ਤੋਂ ਹੀ ਸਿੱਖ ਲੈਣ ਕਿ ਸਾਰੇ ਵਿਭਾਗਾਂ 'ਚ ਇਹ ਅਮਲੀ ਤੌਰ ਤੇ ਲਾਗੂ ਹੋ ਜਵੇ ਤਾਂ ਬਹੁਤ ਸਹੀ ਗੱਲ ਹੈ।
ਹੂੰ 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 ਜੀ
ਅਸੀਂ ਨਹੀਂ ਕਹਿੰਦੇ ਕਿ ਤੁਸੀਂ ਕੇਂਦਰ ਨਾਲ ਕੋਈ ਰਾਬਤਾ ਕਰਨਾ ਹੈ ਤਾਂ ਉੱਥੇ ਉਲਥੇ ਵਾਲੀਆਂ ਕਾਪੀਆਂ ਨਾ ਭੇਜੋ, ਭੇਜੋ ਨਾਲ।
ਹੂੰ ਸਹੀ ਹੈ।
ਤੁਸੀਂ ਜੇ ਗ੍ਰਹਿ ਮੰਤਰਾਲੇ ਨੂੰ ਕੁਝ ਲਿਖਣਾ ਹੈ, ਪ੍ਰਧਾਨ ਮੰਤਰੀ ਨੂੰ ਕੁਝ ਲਿਖਣਾ ਹੈ, ਕਿਸੇ ਹੋਰ ਸੂਬੇ ਦੇ ਮੁੱਖ ਮੰਤਰੀ ਨੂੰ ਕੁਝ ਲਿਖਣਾ ਹੈ, ਹੈਨਾ, ਤਾਂ ਤੁਸੀਂ ਉਲਥਾ ਕਰਕੇ ਨਾਲ ਲਾਓ, ਪਰ ਪਤਾ ਲੱਗੇ ਜੇ ਉੱਪਰਲੀ ਚਿੱਠੀ, ਤੁਹਾਡਾ ਉੱਪਰਲਾ ਖੱਤ, ਤੁਹਾਡਾ ਪਹਿਲਾ ਪੰਨਾ ਆਪਣੀ ਬੋਲੀ 'ਚ ਹੋਊਗਾ, ਉਹਦੇ ਥੱਲੇ ਤੁਸੀਂ ਅੰਗਰੇਜ਼ੀ ਹਿੰਦੀ ਚ ਲਾ ਦਿਓ,
ਹੂੰ ਹੂੰ ਸਹੀ ਹੈ ਬਿਲਕੁਲ।
ਕੀ ਹਰਜ ਹੈ?
ਹੂੰ
ਅਗਲੇ ਨੂੰ ਪਤਾ ਲੱਗੇ ਕਿ ਬਈ ਜਿਹੜਾ ਇਹ ਖੱਤ ਆਇਆ ਇਹ ਮੈਨੂੰ ਪੰਜਾਬ ਤੋਂ ਆਇਆ, ਤੇ ਠੀਕ ਹੈ, ਉਹ ਆਪਣੀ ਜਿਹੜੀ ਭਾਸ਼ਾ ਸਹੂਲਤ ਮਹਿਸੂਸ ਕਰਦਾ ਹੋਵੇ ਥੱਲੇ ਜਾ ਕੇ ਅੰਗਰੇਜ਼ੀ ਜਾਂ ਹਿੰਦੀ 'ਚ ਪੜ੍ਹ ਲਵੇ।
ਹੂੰ ਹੂੰ।
ਪਰ ਇੱਥੇ ਤਾਂ ਸਾਡੇ ਸਕੱਤਰੇਤ ਚੋਂ ਜਿਹੜੇ ਹੁਕਮ ਜਾਂਦੇ ਨੇ ਉਹ ਹੁਕਮ ਅੰਗਰੇਜ਼ੀ 'ਚ ਜਾਂਦੇ ਨੇ। ਆਪਣੇ ਹੀ ਪੰਜਾਬ ਦੇ ਆਪਣੇ ਹੀ ਡੀਸੀਆਂ ਨੂੰ, ਆਪਣੇ ਹੀ ਐਸਐਸਪੀਆਂ ਨੂੰ, ਆਪਣੇ ਹੀ ਸਿੱਖਿਆ ਵਿਭਾਗ ਦੇ ਹੋਰ ਅਧਿਕਾਰੀਆਂ ਨੂੰ, ਮਤਲਬ ਇੱਥੋਂ ਤੱਕ ਕਿ ਮੰਤਰੀ ਮੰਡਲ ਦੇ ਜੇ ਨਾਮ ਤਬਦੀਲੀ ਦੇ ਆਉਂਦੇ ਨੇ ਉਹ ਵੀ ਅੰਗਰੇਜ਼ੀ 'ਚ ਆ ਜਾਂਦੇ ਨੇ,
ਹੂੰ, ਸਹੀ। ਹੂੰ। ਹੂੰ, ਸਹੀ ਗੱਲ ਆ, ਬਿਲਕੁਲ ਇਦਾਂ ਹੀ ਹੁੰਦਾ।
ਹੈ ਨਾ, ਕਿ ਜੀ ਆਹ ਅਸੀਂ ਨਵਾਂ ਮੰਤਰੀ ਲੈਣ ਲੱਗਿਆ, ਕਰਨ ਲੱਗਿਆ। ਤੇ ਫਿਰ ਮੈਨੂੰ ਅੱਜ ਵੀ ਯਾਦ ਹੈ, ਸ਼ਾਇਦ ਮੈਂ ਪਹਿਲਾਂ ਵੀ ਕਦੇ ਗੱਲ ਕੀਤੀ ਹੋਵੇ ਕਿ ਸਪੀਕਰ ਸਾਹਿਬ ਨੇ ਇੱਕ ਵਾਰ ਮੀਟਿੰਗ ਬੁਲਾਈ ਸੀ Punjabi ਭਾਸ਼ਾ ਦੀ ਫਿਕਰਮੰਦੀ ਨੂੰ ਲੈ ਕੇ,
ਹੂੰ। ਹਾਂਜੀ ਹਾਂਜੀ।
ਤੇ ਉੱਥੇ ਸਾਡੇ ਸਾਰਿਆਂ ਦੇ ਨਾਮ ਵੀ ਅੰਗਰੇਜ਼ੀ ਲਿਖੇ ਸੀ ਸਾਹਮਣੇ ਦਸਤਖਤ ਕਰਨ ਲਈ, ਫਿਰ ਫਟਾਫਟ ਰਜਿਸਟਰ ਚੱਕ ਕੇ ਬਦਲਿਆ।
ਸਿੱਧਾ ਪਤਾ।
ਤੇ ਮੈਂ ਉੱਥੇ ਗੱਲ ਕੀਤੀ ਕਿ ਜਨਾਬ ਪੰਜਾਬ ਸਰਕਾਰ ਨੇ ਦੋ ਤਿੰਨ ਮਹੀਨੇ ਪਹਿਲਾਂ ਫੈਸਲਾ ਲਿਆ, ਬੜਾ ਚੰਗਾ ਲੱਗਿਆ ਕਿ ਡੀਸੀਆਂ ਸਾਰਿਆਂ ਨੂੰ ਹੁਕਮ ਦਿੱਤੀ ਗਈ ਕਿ ਪੰਜਾਬ 'ਚ ਸਾਰੇ ਕੰਮ Punjabi 'ਚ ਹੋਣੇ ਚਾਹੀਦੇ ਆ, ਪਰ ਡੀਸੀਆਂ ਨੂੰ ਜਿਹੜਾ ਇਹ ਹੁਕਮ ਭੇਜਿਆ ਉਹ ਅੰਗਰੇਜ਼ੀ 'ਚ ਭੇਜਿਆ।
ਹੂੰ, ਸਹੀ। ਹਾਂਜੀ। ਹੂੰ, <chuckles> ਕਰ ਲਓ ਕੰਮ Punjabi 'ਚ।
ਤੋ ਇਸ ਲਈ ਪੰਜਾਬੀ ਯੂਨੀਵਰਸਿਟੀ ਨੇ ਜੋ ਪਹਿਲ ਕਦਮੀ ਕੀਤੀ ਹੈ ਉਸ ਦੇ ਲਈ ਉਹਨਾਂ ਦਾ ਧੰਨਵਾਦ ਵੀ, ਵਧਾਈ ਦੇ ਪਾਤਰ ਨੇ।
ਹੂੰ ਹੂੰ।
ਪਰ ਇਹ ਹਰ ਵਿਭਾਗ ਦੇ, ਹਰ ਅਦਾਰੇ ਦੇ, ਹਰ ਨੁਮਾਇੰਦੇ ਦੇ ਇਹ ਜੁੰਮੇ ਆਉਂਦਾ ਕਿ ਉਹ ਆਪਣੀ ਬੋਲੀ ਪ੍ਰਤੀ ਆਪਣੇ ਸੂਬੇ ਦੇ ਵਿੱਚ ਇਹ ਫਰਜ਼ ਅਦਾ ਕਰੇ, ਤੇ ਸਰਕਾਰ ਨੂੰ ਇਸ ਦੇ ਲਈ ਪਹਿਲ ਕਦਮੀਆਂ ਕਰਨ ਦੀ ਲੋੜ ਹੈ। ਇਕੱਲੇ ਕਹਿਣ ਨਾਲ ਨਹੀਂ ਗਾ ਕਿ ਹਾਂ ਲੈ ਇਹਨੂੰ ਤਾਂ Punjabi ਵੀ ਚੰਗੀ ਤਰ੍ਹਾਂ ਨਹੀਂ ਬੋਲਣੀ ਆਉਂਦੀ, ਹੈ ਨਾ, ਇਹ ਤਾਂ ਲੋਕਾਂ ਨੂੰ ਵੀ ਲੋਕ ਕਹਿੰਦੇ ਨੇ, ਹਾਂ, ਇਹ ਕਹਿਣ ਨਾਲ ਹੀ ਸਰਨਾ ਜਨਾਬ।
ਹੂੰ। ਲੋਕ।
ਆਪਣੇ ਥੱਲੇ ਵਾਲੇ ਅਫਸਰਾਂ ਦੇ ਵੀ ਝਾਤ ਮਾਰ ਕੇ ਦੇਖੋ ਜਿਹੜੇ ਸਾਰੇ ਮਤਲਬ ਕਿ ਹੋਰ ਭਾਸ਼ਾਵਾਂ ਨੂੰ ਪਹਿਲ ਕਦਮੀ ਦੇ ਰਹੇ ਨੇ।
ਜੀ ਬਿਲਕੁਲ।